ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਵਾਸੀਆਂ ਨੂੰ?
ਮੈਂ ਰਾਜਵੀਰ ਸਿੰਘ, ਸਾਬਕਾ ਸਰਪੰਚ ਕੁਲਰੀਆਂ, ਡਿਸਟ੍ਰਿਕਟ ਮਾਨਸਾ। ਇਸ ਵਾਰੀ ਮੇਰੀ ਮਾਤਾ ਜੀ ਇਲੈਕਸ਼ਨ ਲੜ ਰਹੇ ਨੇ ਪਿੰਡ ਕੁਲਰੀਆਂ, ਜ਼ਿਲ੍ਹਾ ਮਾਨਸਾ ਤੋਂ। ਪਹਿਲਾਂ ਵੀ ਅਸੀਂ 5 ਸਾਲ ਜਿਹੜੀ ਪਿੰਡ ਦੀ ਨਗਰ ਦੀ ਸੇਵਾ ਕੀਤੀ ਹੈ ਅਤੇ ਅੱਗੇ ਵੀ ਇਸੇ ਤਰ੍ਹਾਂ ਸਾਨੂੰ ਉਮੀਦ ਹੈ ਵੀ ਜਿਵੇਂ ਪਹਿਲਾਂ ਬਹੁਤ ਵੱਡੀ ਰੀੜ ਨਾਲ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਸੀ, ਪਿੰਡ ਦੀ ਜ਼ਿੰਮੇਵਾਰੀ ਦਿੱਤੀ ਸੀ, ਵੀ ਅੱਗੇ ਵੀ ਵੱਡੀ ਰੀੜ ਨਾਲ ਮੇਰੀ ਮਾਤਾ ਜੀ ਨੂੰ ਪਿੰਡ ਦੇ ਲੋਕ ਜਿਹੜੇ ਸਰਪੰਚ ਚੁਣਨ।
ਸਰਪੰਚ ਸਾਹਿਬ,
ਕੀ ਕੀ ਕਹੋਗੇ ਕਿ ਕਿਹੜੇ ਪਹਿਲ ਦੇ ਆਧਾਰ 'ਤੇ ਮੁੱਦੇ ਲਾਉਂਗੇ ਪਿੰਡ ਦੇ ਜਿਹੜੇ ਹੋਣ ਵਾਲੇ ਆ ਅਤੇ ਲੱਗਦਾ ਵੀ ਇਹ ਪਹਿਲਾਂ ਕਰਕੇ ਦਿਖਾਵਾਂਗੇ?
ਅਸੀਂ ਪਹਿਲਾਂ ਵੀ ਕੰਮ ਕੀਤੇ ਨੇ, ਕੰਮਾਂ ਦੇ ਆਧਾਰ 'ਤੇ ਅਸੀਂ ਵੋਟ ਮੰਗ ਰਹੇ ਹਾਂ, ਕਿਉਂਕਿ ਪਹਿਲਾਂ ਵੀ ਜਿਹੜੇ ਮੇਨ ਮੁੱਦੇ ਸੀ, ਚਾਹੇ ਉਹ ਪੜ੍ਹਾਈ ਨੂੰ ਲੈ ਕੇ ਹੈ, ਚਾਹੇ ਉਹ ਆਪਾਂ ਸਿਹਤ ਸਹੂਲਤਾਂ ਨੂੰ ਲੈ ਕੇ ਹੈ, ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਪਿੰਡ ਦੇ ਜਿਹੜੇ ਮੇਨ ਕੰਮ ਸੀ ਅਸੀਂ ਪਹਿਲਾਂ ਵੀ ਪਹਿਲ ਦੇ ਆਧਾਰ 'ਤੇ ਕਰੇ ਨੇ, ਅੱਗੇ ਵੀ ਕਰਦੇ ਰਵਾਂਗੇ। ਜਿਵੇਂ ਸਾਡੇ ਜ਼ਮੀਨ ਨਾ ਹੋਣ ਕਾਰਨ ਪਿੰਡ ਦੇ ਵਿੱਚ ਸਟੇਡੀਅਮ ਦੀ ਘਾਟ ਹੈ, ਚਾਹੇ ਉਹ ਜਿੰਮ ਹੋਵੇ, ਚਾਹੇ ਮੰਨ ਲਏ ਕੋਈ ਕਾਲਜ ਹੋਵੇ। ਜਿਵੇਂ ਪਲੱਸ 2 ਦੇ ਸਾਡੇ ਦੋ ਸਕੂਲ ਨੇ, ਪ੍ਰਾਇਮਰੀ ਸਕੂਲ ਨੇ ਪਹਿਲਾਂ ਤੋਂ ਬਣੇ, ਪਰ ਸਾਡੀ ਸੋਚ ਹੈ ਵੀ ਅੱਗੇ ਵੀ ਸਾਡੇ ਹੋਰ ਕਾਲਜ ਜਾਂ ਹੋਸਪਿਟਲ ਵੱਡੇ ਲੈਵਲ 'ਤੇ ਸਾਡੇ ਪਿੰਡ ਦੇ ਵਿੱਚ ਬਣਨ।
ਜਿਸ ਤਰ੍ਹਾਂ ਤੁਸੀਂ ਨੌਜਵਾਨ ਹੋ, ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਦਲਦਲ 'ਚ ਫਸੇ ਹੋਏ ਨੇ। ਤੁਸੀਂ ਇੱਕ ਜਦੋਂ ਸਰਪੰਚ ਬਣਨ ਜਾਂਦੇ ਹੋ ਤੇ ਕੀ ਨਸ਼ਿਆਂ ਬਾਰੇ ਕੀ ਤੁਸੀਂ ਉਪਰਾਲਾ ਕੀਤਾ ਹੈ? ਕੀ ਤੁਸੀਂ ਸੋਚਿਆ ਵੀ ਕਿਵੇਂ ਇਹਨੂੰ ਰੋਕਿਆ ਜਾਵੇ?
ਸਾਡਾ ਉਪਰਾਲਾ ਇਹ ਹੈ ਵੀ ਜੇ ਪਹਿਲ ਦੇ ਆਧਾਰ 'ਤੇ ਵੀ ਨਸ਼ਾ ਮੁੱਖ ਮੁੱਦਾ ਹੈ, ਵੀ ਚਲੋ ਫਿਰ ਵੀ ਸਾਡੇ ਏਰੀਏ 'ਚ ਜਿਹੜਾ ਨਸ਼ਾ ਬਹੁਤ ਘੱਟ ਹੈ ਵੀ, ਪਰ ਫਿਰ ਵੀ ਜਿਵੇਂ ਸਟੇਡੀਅਮ ਬਣਾ ਕੇ ਉਹਦੇ ਵਿੱਚ ਵਧੀਆ ਅਲੱਗ-ਅਲੱਗ ਗੇਮਾਂ ਨਾਲ ਸੰਬੰਧਿਤ ਕੋਚ ਰੱਖੇ ਜਾਣ, ਚਾਹੇ ਉਹ ਕੁੜੀਆਂ ਨੇ ਚਾਹੇ ਉਹ ਮੁੰਡੇ ਨੇ ਪਿੰਡ ਦੇ, ਵੀ ਉਹਨਾਂ ਨੂੰ ਇੱਕ ਜਿਹੜਾ ਨਸ਼ਾ ਹੋਵੇ ਜਿੰਮ ਦਾ ਹੋਵੇ, ਵੀ ਖੇਡਾਂ ਦਾ ਹੋਵੇ, ਵੀ ਖੇਡਾਂ ਵੱਲ ਉਹਨਾਂ ਨੂੰ ਪ੍ਰੇਰਿਤ ਕਰੀਏ, ਵੀ ਆਉਣ ਵਾਲੇ ਸਮੇਂ 'ਚ ਜਿਹੜਾ ਨਸ਼ਾ ਮੁਕਤ ਉਹ ਆਪਾਂ ਕਰ ਸਕਦੇ ਹਾਂ, ਨਾ ਕਿ ਇਕੱਲੀਆਂ ਕੋਈ ਸਰਕਾਰਾਂ ਕਰ ਸਕਦੀਆਂ। ਜੇ ਗਰਾਊਂਡ ਲੈਵਲ 'ਤੇ ਆਪਾਂ ਆਪਣੀਆਂ ਕਮੇਟੀਆਂ ਬਣਾਵਾਂਗੇ ਜਾਂ ਪੰਚਾਇਤਾਂ, ਜਿਵੇਂ ਕੋਈ ਨੰਬਰਦਾਰ ਹੋ ਗਏ, ਪਿੰਡ ਦੇ ਮੁੱਖ ਮੋਹਰੀ ਬੰਦੇ ਨੇ ਜਿਹੜੇ ਵਿਅਕਤੀ ਕੋਈ ਰਹਿ ਚੁੱਕੇ ਨੇ ਜਾਂ ਆਉਣ ਵਾਲੇ ਟਾਈਮ 'ਚ ਕਲੱਬ ਬਣੇ ਹੋਏ ਨੇ, ਵੀ ਉਹਨਾਂ ਨੂੰ ਆਪਾਂ ਨਾਲ ਲੈ ਕੇ ਵੀ ਬੱਚਿਆਂ ਨੂੰ ਗੇਮਾਂ ਵੱਲ ਪ੍ਰੇਰਿਤ ਕਰੀਏ। ਜਿਵੇਂ ਹੁਣ ਆਪਾਂ ਲਾਇਬ੍ਰੇਰੀ ਹੈ, ਵੀ ਲਾਏ ਵੱਲ ਪ੍ਰੇਰਿਤ ਕਰੀਏ, ਵੀ ਲਾਇਬ੍ਰੇਰੀ ਦੇ ਵਿੱਚ ਜਾ ਕੇ ਬੱਚੇ ਜਿਹੜਾ ਆਪਦਾ ਆਉਣ ਵਾਲਾ ਟਾਈਮ ਹੈ, ਭਵਿੱਖ ਹੈ, ਉਹਨੂੰ ਤਿਆਰ ਕਰ ਸਕਣ।
ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ?
ਸਰਪੰਚ ਉਹ ਹੋਣਾ ਚਾਹੀਦਾ ਜਿਹੜਾ ਨਿਰਪੱਖ, ਕਿਸੇ ਦਾ ਰਿਮੋਟ ਨਾ ਹੋਵੇ, ਕਿਸੇ ਦੇ ਥੱਲੇ ਲੱਗ ਕੇ ਕੰਮ ਨਾ ਕਰੇ, ਵੀ ਉਹ ਆਪਦੀ ਜ਼ਿੰਮੇਵਾਰੀ ਨੂੰ ਸਮਝਦਾ ਹੋਵੇ ਵੀ ਮੇਰੀ ਜ਼ਿੰਮੇਵਾਰੀ ਪਿੰਡ ਪ੍ਰਤੀ ਕੀ ਹੈ। ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਾਰਜ ਹੈ, ਪਿੰਡ ਦੇ ਕੰਮਾਂ ਨੂੰ ਪਹਿਲ ਦਿੰਦਾ ਹੋਵੇ, ਆਪਦੇ ਕੰਮਕਾਰ ਛੱਡ ਕੇ ਵੀ ਨਿਰਪੱਖ, ਉਹ ਰਿਮੋਟ ਬਣ ਕੇ ਨਾ ਚੱਲੇ ਕਿਸੇ ਦਾ ਵੀ, ਜਿਹੜਾ ਹੈਗਾ ਨਿਰਪੱਖ ਲੋਕਾਂ ਦੀ ਸੁਣੇ ਅਤੇ ਸੱਚ ਹੱਕ ਦੀ ਜਿਹੜੀ ਹਮੇਸ਼ਾ ਲੜਾਈ ਹੈ ਉਹ ਲੜਦਾ ਰਹੇ।
ਪਿੰਡ ਵਾਸੀਆਂ ਨੂੰ ਅਪੀਲ ਕੀ ਕਰੋਗੇ?
ਪਿੰਡ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਜਿਵੇਂ ਪਹਿਲਾਂ ਵੀ ਆਪਾਂ ਨੂੰ ਬਹੁਤ ਵੱਡੇ ਬਹੁਮਤ ਨਾਲ ਜਿੱਤਿਆ ਸੀ, ਹੁਣ ਵੀ ਅੱਗੇ ਇਹੀ ਅਪੀਲ ਹੈ ਵੀ ਮੇਰੀ ਮਾਤਾ ਜੀ ਇਸ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਨੇ, ਉਹਨਾਂ ਨੂੰ ਵੀ ਵੱਡੇ ਬਹੁਮਤ ਨਾਲ ਜਿੱਤਿਆ ਜਾਵੇ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਪਿੰਡ ਵਾਲਿਆਂ, ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਸਾਨੂੰ ਪਹਿਲਾਂ ਵੋਟਾਂ ਤੇ ਵੱਧ ਤੋਂ ਵੱਧ ਤੇ ਜਿੱਤਿਆ ਹੈ, ਹੁਣ ਵੀ ਅਸੀਂ ਸਾਡੀ ਮਦਦ ਕਰਿਓ, ਵੋਟਾਂ ਤੇ ਜਿਤਿਆਇਓ, ਤੁਹਾਨੂੰ ਵੱਧ ਤੋਂ ਵੱਧ ਸਾਥ ਦੇਵਾਂਗੇ, ਸਾਰੇ ਨਗਰ ਦੀ ਸੇਵਾ ਕਰਾਂਗੇ, ਮੌਕਾ ਦਿਓ ਸਾਨੂੰ।